ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਮੇਰੀ ਨਵੀਂ ਵੀਡੀਓ ਦੇ ਵਿੱਚ। ਮੈਂ ਅੱਜ ਚੱਲਿਆ ਮੇਰੇ ਦੋਸਤ ਕੋਲ ਤੇ ਉਹ ਕਰਦਾ Kumhar ਦਾ ਕੰਮ, ਕਿਉਂਕਿ ਮੈਂ ਲੈਣੇ ਸੀ ਕੁਛ ਗਮਲੇ ਤੇ ਬਾਜ਼ਾਰ 'ਚ ਉੱਦਾਂ ਬਹੁਤ ਮਹਿੰਗੇ ਆ ਤੇ ਨਾਲੇ ਇੰਨੇ ਵਧੀਆ ਵੀ ਨਹੀਂ ਹੁੰਦੇਗੇ। ਤੇ ਮੈਂ ਸੋਚਿਆ ਚੱਲ ਬਾਈ ਕੋਲ ਜਾ ਕੇ ਦੇਖਦੇ ਆ ਕਿਵੇਂ ਦੇ ਬਣਾਏ ਆ। ਨਾਲ ਹੀ ਪਿੰਡ ਆ ਬਾਈ ਦਾ, ਤੇ ਚੈੱਕ ਕਰਦੇ ਆ ਜਾ ਕੇ ਕਿਵੇਂ ਦੇ ਬਣਾਏ ਆ, ਤੁਹਾਨੂੰ ਵੀ ਦਿਖਾਉਂਦੇ ਆ। ਬਾਕੀ ਸੀਮੈਂਟ ਵਗੈਰਾ ਪਲਾਸਟਿਕ ਦੇ ਗਮਲਿਆਂ ਤੋਂ ਜ਼ਿਆਦਾ ਵਧੀਆ ਮਿੱਟੀ ਦੇ ਗਮਲੇ ਹੁੰਦੇ ਆ। ਜਿਵੇਂ ਮਿੱਟੀ ਦੇ ਭਾਂਡੇ ਵਧੀਆ ਹੁੰਦੇ ਆ, ਉਵੇਂ ਹੀ ਇਹ ਵੀ ਵਧੀਆ ਰਹਿੰਦੇ ਆ। ਪੌਦਿਆਂ ਨੂੰ ਜ਼ਿਆਦਾ ਗਰੋਥ ਹੁੰਦੀ ਹੈ ਇਹਦੇ ਨਾਲ। ਬਸ ਉਹ ਪਿੱਛੇ ਆਪਣਾ ਪਿੰਡ ਸੀਗਾ, ਇੱਧਰ 2 ਕਿਲੋਮੀਟਰ ਦੀ ਦੂਰੀ ਤੇ ਉਹਨਾਂ ਦਾ ਪਿੰਡ ਆ, ਫਕੀਰ ਵਾਲੀ ਪਿੰਡ ਦਾ ਨਾਮ ਆ। ਤੇ ਜਾ ਕੇ ਆਪਾਂ ਦੇਖਦੇ ਆ ਕਿਵੇਂ ਦੀ ਚੀਜ਼ ਮਿਲਦੀ ਆ ਆਪਾਂ ਨੂੰ। ਲਓ ਜੀ, ਆਪਾਂ ਆ ਗਏ ਆ ਜੀ ਪਿੰਡ ਦੇ ਵਿੱਚ। ਇਹ ਹੈਗਾ ਰਾਜਸਥਾਨ ਦਾ ਪਿੰਡ ਫਕੀਰ ਵਾਲੀ, ਤੇ ਪਿੰਡ ਬਹੁਤ ਵੱਡਾ ਆ ਇਹ। ਲਗਭਗ ਮਤਲਬ ਮੰਨ ਸਕਦੇ ਆ ਆਪਾਂ ਆਜ਼ਾਦੀ ਤੋਂ ਪਹਿਲਾਂ ਦਾ ਪਿੰਡ ਆ ਇਹ। ਬਹੁਤ ਪੁਰਾਣਾ, ਘੱਟੋ ਘੱਟ 100 ਸਾਲ ਪੁਰਾਣਾ ਪਿੰਡ ਕਹਿ ਸਕਦੇ ਆ ਆਪਾਂ। ਕਿਤੇ ਨਾ ਕਿਤੇ ਆਬਾਦੀ ਹੈਗੀ ਆ ਤੇ ਕਿਤੇ ਹੈ ਨਹੀਂ ਗੀ। ਤੇ ਇੱਧਰੋਂ ਪਿੰਡ ਖਾਲੀ ਪਿਆ ਆ, ਮੰਦਿਰ ਆ ਜੀ। ਆਪਾਂ ਗਏ ਆ ਗਵਾਚ ਪਿੰਡ ਦੇ ਵਿੱਚ ਤੇ ਮੈਂ ਫੋਨ ਕਰਕੇ ਪੁੱਛਿਆ ਬ੍ਰਦਰ ਨੂੰ, ਮੈਂ ਕਿਹਾ ਯਾਰ ਲੈ ਜਾ ਆਣ ਕੇ। ਅਜੇ ਝਾੜੀਆਂ 'ਚ ਕੁਛ ਵੀ ਨਹੀਂ ਪਤਾ ਲੱਗਦਾ ਕਿੱਧਰਲੇ ਬੰਨੇ ਜਾਣਾ, ਕਿੱਧਰ ਨਹੀਂ ਜਾਣਾ। ਹੁਣ ਉਹ ਕਹਿੰਦਾ ਮੈਂ ਆਉਣਾ, ਬਸ ਇੱਕ ਅੱਧੇ ਮਿੰਟ 'ਚ ਆ ਗਿਆ ਮੈਂ, ਤੇ ਮੈਂ ਲੈ ਜਾਣਾ। ਪੁੱਛਿਆ ਤਾਂ ਸੀ ਕਿਸੇ ਨੂੰ ਮੈਂ ਰਸਤਾ ਇੱਥੋਂ, ਤੇ ਉਹ ਕਹਿੰਦਾ ਐਂ ਜਾ ਕੇ ਐਂ ਜਾਣਾ, ਤੇ ਬਸ ਇੰਨੇ 'ਚ ਹੀ ਗਵਾਚ ਗਏ ਆਪਾਂ। ਬਾਈ ਆ ਗਿਆ ਅੱਗੇ, ਕਹਿੰਦਾ ਅੱਗੇ ਖੜਾ ਸਾਹਮਣੇ, ਤੇ ਬਸ ਆਪਾਂ ਜਾਂਦੇ ਹਾਂ ਹੁਣ। ਆਪਾਂ ਆ ਗਏ ਬਾਈ ਦੇ ਘਰੇ, ਬਾਈ ਕੋਲ ਸੀਮੈਂਟ ਵਾਲੇ ਪਏ ਆ।
ਨਾਲੇ ਕੋਈ ਦਿੱਕਤ ਨਹੀਂ।
ਅੱਛਾ, ਇਹਦੇ ਵਿੱਚ ਅੱਗ ਨਿਕਲਦੀ ਹੈ?
ਹਾਂ, ਇਹਦੇ ਵਿੱਚ ਅੱਗ ਤੇ ਉੱਤੇ ਮੂੰਹ ਰੱਖਿਆ ਹੁੰਦਾ ਇੱਕ।
ਅੱਛਾ, ਨਹੀਂ ਇਹਦੇ ਸਾਰੀ ਮਿੱਟੀ ਆ ਜਾਂਦੀ ਉੱਪਰ ਤੇ?
ਹਾਂ, ਮਿੱਟੀ ਆ ਗੋਹੇ ਵਾਲੀ ਖਾਦ ਹੁੰਦੀ ਨਾ, ਉਹ ਲਾ ਕੇ ਫਿਰ ਆ ਰਾਖੀ ਲਾ ਦਿੰਦੇ ਆ ਦੂਜੀ ਵਾਰ। ਪਹਿਲਾਂ ਮਤਲਬ ਸਾਰੇ ਲੈਵਲ ਕਰਕੇ, ਉਹਦੇ ਬਾਅਦ ਉਹ ਡਿਕਰੀਆਂ ਲਾਉਂਦੇ ਆ, ਫਿਰ ਗੋਹੇ ਵਾਲੀ ਖਾਦ, ਫਿਰ ਰਾਖੀ।
ਅੱਛਾ, ਕਿੰਨੇ ਦਿਨ ਰੱਖਦੇ ਫਿਰ?
ਤੀਜੇ ਦਿਨ ਪੱਕ ਜਾਂਦੀ ਹੈ। ਮਤਲਬ ਅੱਜ ਜਿਵੇਂ ਆ ਵੀ ਪਾਤੀ, ਕੱਲ ਸ਼ਾਮ ਤੱਕ ਪੱਕ ਜਾਣਗੇ, ਤੀਜੇ ਦਿਨ ਨਿਕਲ ਜੂਗੀ।
ਸਹੀ ਹੈ ਯਾਰ।
ਪੈਣ ਵਾਲਾ ਹੈਗਾ।
ਕਿਹੜਾ? ਮਿੱਟੀ ਭੇਣੀ ਪੈਂਦੀ ਪਹਿਲਾਂ ਇਹਨੂੰ?
ਹਾਂ, ਇਹਦੇ ਚ ਭੇਣੀ ਪੈਂਦੀ ਹੈ।
ਅੱਛਾ।
ਫਿਰ ਆਟੇ ਵਾਂਗੂ ਗੁੰਨ ਕੇ ਫਿਰ ਬਣਾਉਣਾ ਪੈਂਦਾ ਹੈ।
ਸਹੀ ਆ। ਆਇਆ ਸੀ ਕਿ ਹੁਣ?
ਨਾ, ਹੁਣ ਭਰਿਆ ਸਵੇਰੇ ਵਾਸਤੇ।
ਅੱਛਾ।
ਆ ਤਾਂ ਗਿਆ ਸੀ ਮੈਂ, 11 ਵਜੇ ਆ ਗਿਆ।
ਪਹਿਲਾਂ ਹੀ ਲੋਡ ਗੱਡੀ ਹੈ।
ਹੋਰ ਸ਼ਾਮ
ਉਹ ਰਿਜੈਕਟ ਹੋ ਗਿਆ ਮਾਲ ਸਾਰਾ, ਉਹ ਟੁੱਟ ਗਿਆ ਉਹ?
ਡਿਕਰੀਆਂ ਰੱਖੀ ਤਾਂ।
ਨਹੀਂ, ਟੁੱਟ ਗਏ ਮਤਲਬ ਬਣਦੇ ਬਣਦੇ?
ਨਾ, ਨਹੀਂ, ਉਹ ਤਾਂ ਪਹਿਲਾਂ ਦੀ ਬਣਾ ਕੇ ਰੱਖੀ ਹੈ।
ਨਹੀਂ, ਟੁੱਟੇ ਪਏ ਨੇ ਉਹ।
ਹਾਂ, ਤਾਂ ਟੁੱਟੇ ਪਏ, ਉਹ ਟੁੱਟੇ ਰੱਖਦੇ ਨੇ, ਰੱਖਣੇ ਚਾਹੀਦੇ ਟੁੱਟੇ। ਅੱਛਾ। ਟੁੱਟੇ ਵੀ ਚਾਹੀਦੇ ਇਹਦੇ ਉੱਤੇ ਲਾਉਣ ਵਾਸਤੇ।
ਇਹਨਾਂ ਦੇ ਉੱਤੇ ਲਾਉਣ ਨੂੰ।
ਇਹਨਾਂ ਦੇ ਉੱਤੇ ਲਾਉਣ ਵਾਸਤੇ।
ਸਹੀ ਆ। ਲੱਗਾ ਜਿਹੜਾ।
ਉਹ ਅੱਗੇ ਛੇ ਛੇ ਘੜੇ ਮਤਲਬ ਪੁਰਾਣੇ ਲਾਏ ਹੈਗੇ। ਅੱਛਾ। ਬਾਅਦ ਚ ਨਵੇਂ ਲੱਗੇ ਆ। ਕਿ ਸਾਰੇ ਨਵੇਂ ਲਾ ਦਈਏ ਨੇ, ਫਿਰ ਟੁੱਟਣ ਦਾ ਡਰ ਜ਼ਿਆਦਾ ਹੁੰਦਾ।
ਇਹ ਤਾਂ ਯਾਰ ਮਤਲਬ ਨਵੇਂ ਬੰਦੇ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਕਿੱਦਾਂ ਜਚਾਉਣੇ ਆ ਨਾ।
ਨਹੀਂ ਪਤਾ ਹੁੰਦਾ। ਮੈਨੂੰ ਆਪ ਨੂੰ ਨਹੀਂ ਜਚਾਣੇ ਆਉਂਦੇ ਸੀ ਪਹਿਲਾਂ, 2 ਸਾਲ ਪਹਿਲਾਂ, ਹੁਣ ਹੀ ਜਚਾਉਣ ਲੱਗ ਗਿਆ ਬਸ।
ਅੱਛਾ, ਇੰਨਾ ਟਾਈਮ ਲੱਗ ਗਿਆ ਯਾਰ ਇਹਨੂੰ ਸਿੱਖਦੇ ਨੂੰ?
ਸਿੱਖਦੇ ਨੂੰ ਕੀ, ਕਦੇ ਜਚਾਇਆ ਹੀ ਨਹੀਂ ਸੀ, ਨਾ ਕਦੇ ਕੀਤਾ ਸੀ ਕੰਮ। ਐਤਕੀਂ ਪਹਿਲੀ ਵਾਰੀ ਆਪ ਕੀਤੇ, ਤਿਆਰ ਕਰੇ ਸਾਰਾ ਕੁਝ।
ਸਹੀ ਆ, ਤੇ ਦੂਜੇ ਠੰਡਾ ਪਾਣੀ ਰਹਿੰਦਾ ਇਹਨਾਂ 'ਚ ਨਾ। ਲਓ ਜੀ, ਆਪਾਂ ਚੱਲ ਪਏ ਆਂ ਫਿਰ ਵਾਪਸ ਪਿੰਡ ਨੂੰ। ਆਪਾਂ ਨੂੰ ਉਹ ਹਰੇ ਜਿਹੇ ਗਮਲੇ ਪਸੰਦ ਆ ਗਏ ਆ ਤੇ ਆਪਾਂ ਵੀਰ ਨੂੰ ਕਹਿ ਤਾ ਵੀ ਲੈ ਆਈਂ ਅੱਜ ਜਦੋਂ ਪਿੰਡ ਨੂੰ ਆਏਗਾ। ਬਾਕੀ ਮਿਲਦੇ ਆਂ ਜੀ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ।